ਪੁਲਿਸ ਕਮਿਸ਼ਨਰ ਟੰਗਰੇਸਰ थाना اسلامਾਬਾਦ ਨੇ ਇੰਟਰ ਸਟੇਟ ਆਸ ਸਮਗਲਿੰਗ ਗੈਂਗ ਬਰਸਟ ਕੀਤਾ ਜੀ ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ 208 3024 ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ 2554 ਨਾਟ ਹਮਜ਼ਾ ਉਹਦੇ ਤਹਿਤ ਅਸੀਂ ਆਪਣਾ ਤਿਲ ਪਿਸਟਲ ਬਤੀਬੋਰ ਦੇ ਤੇ 30 ਰਾਉਂਡ ਰਿਕਵਰ ਕੀਤੇ ਆ ਬਤੀਬੋਰ ਦੇ ਤੇ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਆ ਉਹਨਾਂ ਦਾ ਨਾਮ ਹੈ ਮੁਹੰਮਦ ਅਕਬਰ ਜਾਵਿਦ ਖਾਨ ਕਾਸਿਮ ਮੁਕੇਸ਼ ਕੁਮਾਰ ਤੇ ਆਲਮੀ ਅंसारी 3924 ਨੂੰ ਅਸੀਂ ਤਿੰਨ ਬੰਦੇ ਰੈਸਕ ਕੀਤੇ ਹੈ ਜਾਵਿਦ ਖਾਨ ਕਾਸਿਮ ਤੇ ਮੁਹੰਮਦ ਅਕਬਰ ਜਿਹੜਾ ਜਾਵਿਦ ਖਾਨ ਹੈ ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ ਇਹ ਸਾਰੇ ਆਪਣਾ ਪਤਲੀਗਰਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇੜੀਆਂ ਲਾਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਥਾਣਾ اسلام آباد ਦੇ ਐਸਐਚਓ ਸਾਹਿਬ ਨੂੰ ਕਿ ਇਦੇ ਕੋਲ ਆਪਣਾ Javed Khan ਕੋਲ ਨਜਾਇਜ਼ ਪਿਸਤਲ ਹੈਗਾ ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਜੀ ਉਹਨਾਂ ਦੇ ਨੋਟਿਸ ਲੈ ਆਇਆ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ Javed Khan ਉਹ ਨਾਲ ਹੀ ਉਹਦੇ ਨਾਲ Qasim ਵੀ ਸੀਗਾ ਤੇ Muhammad Akbar ਵੀ ਸੀ ਆਪਣਾ Javed Khan ਕੋਲੋਂ ਸਾਨੂੰ ਇੱਕ ਪਿਸਤਲ ਮਿਲਿਆ ਨਾਲ ਅਸੀਂ Muhammad ਅਕਬਰ ਕੋਲ ਸਨ 5 ਰਾਉਂਡ ਮਿਲੇ ਇੱਕ ਟਿਸਟਲ ਮਿਲਨੇ ਜਾਵਰ ਖਾਨ ਤੋਂ ਤੇ 10 ਰਾਉਂਡ ਮਿਲੇ ਮੁਹੰਮਦ ਅਕਬਰ ਕੋਲ ਵੀ 5 ਰਾਉਂਡ ਮਿਲੇ ਤੇ ਇਹਦੇ ਕਾਸਿਮ ਕੋਲੋ ਵੀ 5 ਰਾਉਂਡ ਮਿਲੇ ਤੇ ਉਸ ਬਾਅਦ ਅਸੀਂ ਪ੍ਰੀਲੀਮਿਨਰੀ ਇਨਕੁਆਇਰੀ ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ ਜੋ ਕਿ ਗੰਗਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਨਪਤਾ ਚਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਤੇ ਪੁੱਜ ਗਿਆ ਆਪਣਾ ਫਿਰ ਅੱਸੀ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਤਲ ਮਿਲਿਆ ਨਾਲ 10 ਰਾਉਂਡ ਮਿਲੇ ਨਾਲ ਇੱਕ ਸਿਗਾ ਅਲਮੀ ਅਨਸਾਰੀ ਉਹਨੂੰ ਇੱਕੋ ਵੇਚਣ ਆਇਆ ਸੀ ਉਹ ਵੀ ਸਾਨੂੰ ਗੁਰਤੇਗ ਬਾਦੋਂ ਨਗਰ ਦੇ ਵਿੱਚ ਹੀ ਜਿੱਥੋਂ ਮੁਕੇਸ਼ ਕੁਮਾਰ ਨੂੰ ਅਡਰੈਸ ਕੀਤਾ ਉਥੇ